ਅਮਰੀਕਾ ਦੇ ਰਾਸ਼ਟਰਪਤੀ ਡੋਨਲਡ trump ਨੇ ਇਹ ਸੂਚਨਾ ਜਿਹੜੀ ਸਭ ਤੋਂ ਪਹਿਲਾਂ ਦਿੱਤੀ ਕਿ ਭਾਰਤ ਤੇ ਪਾਕਿਸਤਾਨ ਦਰਮਿਆਨ ਜੰਗ ਅੱਗੇ ਨਹੀਂ ਵਧੇਗੀ, ਦੋਨੋਂ ਦੇਸ਼ ਸੀਜ਼ ਫਾਇਰ ਦੇ ਭਾਵ ਗੋਲੀਬੰਦੀ ਤੇ ਸਹਿਮਤ ਹੋ ਗਏ ਨੇ ਤੇ ਬਾਕੀ ਦੇ ਮਾਮਲੇ ਗੱਲਬਾਤ ਲਈ ਸੁਲਝਾ ਲਿਆ ਕਰਨਗੇ। ਇਸ ਸੂਚਨਾ ਨਾਲ ਦੋਨੇ ਪਾਸੇ ਖੁਸ਼ੀ ਦੀ ਲਹਿਰ ਦੌੜ ਗਈ, ਖਾਸ ਤੌਰ ਦੇ ਉੱਤੇ ਪੰਜਾਬ ਦੇ ਦੋਨੋਂ ਤਰਫਾਂ ਦੇ ਵਿੱਚ। ਇਧਰਲੇ ਪੰਜਾਬ ਦੇ ਵਿੱਚ ਲੋਕ ਪਹਿਲਾਂ ਤੋਂ ਹੀ ਜੰਗ ਦੀ ਮਾਨਸਿਕਤਾ ਦੇ ਖਿਲਾਫ ਦਿਖਾਈ ਦੇ ਰਹੇ ਸੀ ਲਗਾਤਾਰ, ਔਰ ਉਦੋਂ ਬਾਅਦ ਉਹ ਫੈਸਲਾ ਤਾਂ ਹੋਇਆ ਤੇ ਇੱਕ ਨਵਾਂ ਟਵੀਟ trump ਦਾ ਇਹ ਆਇਆ ਕਿ ਜਿਹੜਾ ਪੱਕੇ ਤੌਰ ਦੇ ਉੱਤੇ ਦੋਨੇ ਦੇਸ਼ਾਂ ਦੇ ਵਿੱਚ ਟਕਰਾਅ ਦਾ ਆਧਾਰ ਬਣਿਆ ਹੋਇਆ ਉਹ ਹੈ ਜੰਮੂ ਕਸ਼ਮੀਰ ਦਾ ਮਸਲਾ, ਜੰਮੂ ਕਸ਼ਮੀਰ ਦਾ ਵਿਵਾਦ। ਤੇ trump ਦਾ ਕਹਿਣਾ ਕਿ ਅਸੀਂ ਵਿਚੋਲਗੀ ਕਰਨ ਲਈ ਤਿਆਰ ਹਾਂ। ਉਹ ਹਜ਼ਾਰਾਂ ਸਾਲਾਂ, ਹਾਲਾਂਕਿ ਉਹਨਾਂ ਨੇ ਜ਼ਿਕਰ ਕੀਤਾ, ਪਤਾ ਨਹੀਂ ਹਜ਼ਾਰਾਂ ਸਾਲਾਂ ਤੋਂ ਉਹਨਾਂ ਦਾ ਮਤਲਬ ਕੀ ਹੈ, ਕਿ ਉਹਨੂੰ ਵੀ ਸੁਲਝਾਇਆ ਜਾ ਸਕਦਾ, ਅਸੀਂ ਵਿੱਚ ਵਿਚੋਲੇ ਪੈ ਸਕਦੇ ਹਾਂ। ਇਹਨੇ ਇੱਕ ਨਵੇਂ ਵਿਵਾਦ ਨੂੰ ਜਨਮ ਦਿੱਤਾ। ਪਹਿਲੀ ਗੱਲ, ਲੀਡਰ ਆਫ ਆਪੋਜੀਸ਼ਨ ਲੋਕ ਸਭਾ ਦੇ ਵਿੱਚ ਰਾਹੁਲ ਗਾਂਧੀ ਰਾਹੁਲ ਗਾਂਧੀ ਨੇ ਸਾਰੀਆਂ ਵਿਰੋਧੀ ਧਿਰਾਂ ਦੇ ਬਿਹਾਫ ਤੇ ਉਹਨਾਂ ਦੇ ਵੱਲੋਂ ਇੱਕ ਚਿੱਠੀ ਲਿਖੀ ਹੈ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ। ਤੇ ਇਸੇ ਤਰ੍ਹਾਂ ਕਾਂਗਰਸ ਦੇ ਪ੍ਰਧਾਨ ਤੇ ਰਾਜ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਮੱਲਿਕਾਰਜੁਨ ਖੜਗੇ ਨੇ ਇੱਕ ਚਿੱਠੀ ਲਿਖੀ ਹੈ ਪ੍ਰਧਾਨ ਮੰਤਰੀ ਨੂੰ। ਤੇ ਇਹਦੇ ਤੋਂ ਬਿਨਾਂ ਵੀ ਬਹੁਤ ਸਾਰੇ ਸਵਾਲ ਜਿਹੜੇ ਲਗਾਤਾਰ ਉਠਾਏ ਜਾ ਰਹੇ ਨੇ ਇਸ ਜੰਗ ਨੂੰ ਲੈ ਕੇ ਤੇ ਇਹਨਾਂ ਮਾਮਲਿਆਂ ਨੂੰ ਲੈ ਕੇ। ਤੇ ਇਹਦੇ ਤੇ ਇੱਕ ਗੱਲ ਇਹ ਵੀ ਕਹੀ ਜਾ ਰਹੀ ਹੈ ਕਿ ਅਜੇ ਤੱਕ ਦੇਸ਼ ਦੇ ਪ੍ਰਧਾਨ ਮੰਤਰੀ, ਦੇਸ਼ ਦੇ ਗ੍ਰਹਿ ਮੰਤਰੀ, ਇਹਨਾਂ ਚੋਂ ਕੋਈ ਬੋਲਿਆ ਕਿਉਂ ਨਹੀਂ, ਉਹਨਾਂ ਦੀ ਅਸਲ 'ਚ ਬਿਆਨ ਕਿਉਂ ਨਹੀਂ ਆਇਆ ਕਿ ਕੀ ਠੀਕ ਹੈ, ਕੀ ਗਲਤ ਹੈ। ਤੇ ਰਾਹੁਲ ਗਾਂਧੀ ਨੇ ਚਿੱਠੀ ਦੇ ਵਿੱਚ ਇਹ ਲਿਖਿਆ ਕਿ ਪਾਰਲੀਮੈਂਟ ਦਾ ਸਪੈਸ਼ਲ ਸੈਸ਼ਨ ਬੁਲਾਇਆ ਜਾਣਾ ਚਾਹੀਦਾ, ਜਿਹਦੇ 'ਚ ਪਹਿਲਗਾਮ ਦੇ ਜਿਹੜੇ ਅੱਤਵਾਦੀ ਹਮਲੇ ਦੇ ਵਿੱਚ ਜਿਹੜੇ ਜਾਨਾਂ ਗਈਆਂ ਨੇ ਉਹਨਾਂ ਤੋਂ ਲੈ ਕੇ ਫਿਰ ਜਿਹੜਾ ਇਸੇ ਢੰਗ ਦੇ ਨਾਲ ਇੱਕ ਆਪਰੇਸ਼ਨ ਜਿਹੜਾ ਸੰਦੂਰ ਦੇ ਨਾਂ ਤੇ ਸਟਾਰਟ ਕੀਤਾ ਗਿਆ ਉਹ, ਤੇ ਸੀਜ਼ ਫਾਇਰ ਤੱਕ ਤੇ trump ਉਹਨਾਂ ਦੇ ਦਖਲ ਤੱਕ, ਇਹ ਸਾਰੀਆਂ ਗੱਲਾਂ ਤੇ ਚਰਚਾ ਹੋਣੀ ਚਾਹੀਦੀ ਹੈ ਔਰ ਇਹ ਚਰਚਾ ਦੀ ਮੰਗ ਕਰਦੀਆਂ ਨੇ। ਤੇ ਕਿਉਂਕਿ ਇਹ ਤੋਂ ਪਹਿਲਾਂ ਵੀ ਇਹ ਤੋਂ ਪਹਿਲਾਂ ਜਿਹੜੀ ਆਲ ਪਾਰਟੀ ਮੀਟਿੰਗ ਬੁਲਾਈ ਗਈ ਦੋ ਵਾਰ, ਉਹ ਆਲ ਪਾਰਟੀ ਮੀਟਿੰਗ ਦੇ ਵਿੱਚ ਵੀ ਪ੍ਰਧਾਨ ਮੰਤਰੀ ਸ਼ਾਮਲ ਨਹੀਂ ਹੋਏ। ਤੇ ਇੱਕ ਆਲ ਪਾਰਟੀ ਮੀਟਿੰਗ ਵੀ ਕਾਂਗਰਸ ਨੇ ਡਿਮਾਂਡ ਕੀਤੀ ਹੈ ਕਿ ਬੁਲਾਈ ਜਾਣੀ ਚਾਹੀਦੀ ਹੈ, ਜਿਹਦੇ 'ਚ ਪ੍ਰਧਾਨ ਮੰਤਰੀ ਨੂੰ ਆਪ ਸ਼ਾਮਲ ਹੋਣਾ ਚਾਹੀਦਾ ਤੇ ਜਿਹੜੇ ਖਦਸ਼ੇ ਨੇ, ਜਿਹੜੀਆਂ ਗੱਲਾਂ ਆਲੇ ਦੁਆਲੇ ਪੈਦਾ ਹੋ ਰਹੀਆਂ ਨੇ, ਉਹਨਾਂ ਦੇ ਜਵਾਬ ਵੀ ਮਿਲਣੇ ਚਾਹੀਦੇ ਨੇ।
ਤੇ ਹੁਣ ਵੱਡਾ ਸਵਾਲ ਕੀ ਹੈ ਜਿਹੜਾ ਉਠਾਇਆ ਜਾ ਰਿਹਾ? ਸਭ ਤੋਂ ਪਹਿਲਾਂ ਇੱਕ ਸਵਾਲ ਇਹਨਾਂ ਵੱਲੋਂ ਇਹ ਉਠਾਇਆ ਜਾ ਰਿਹਾ ਕਿ ਇਦੋਂ ਪਹਿਲਾਂ ਦੇਸ਼ ਦੇ ਮਾਮਲੇ ਦੇ ਵਿੱਚ ਖਾਸ ਤੌਰ ਦੇ ਉੱਤੇ ਉੱਨੀ ਸੌ ਚੁਰਾਨਵੇਂ ਦਾ ਪਾਰਲੀਮੈਂਟ ਦਾ ਇੱਕ ਮਤਾ ਪਾਸ ਕੀਤਾ ਹੋਇਆ ਸਰਬਸੰਮਤੀ ਦੇ ਨਾਲ। ਉਹ ਮਤਾ ਕੀ ਕਹਿੰਦਾ ਹੈ? ਉਹ ਮਤਾ ਕਹਿੰਦਾ ਕਿ ਜੰਮੂ ਕਸ਼ਮੀਰ ਦੇ ਮਾਮਲੇ ਦੇ ਵਿੱਚ ਕਿਸੇ ਵੀ ਤੀਜੀ ਧਿਰ ਦੀ ਵਿਚੋਲਗੀ ਸਵੀਕਾਰ ਨਹੀਂ ਕੀਤੀ ਜਾਏਗੀ। ਤੇ ਜਿਹੜੀ ਇਹ ਜੰਗ ਹੈ, ਜੰਗ ਦੇ ਮਾਮਲੇ ਦੇ ਵਿੱਚ ਜੇ ਡੋਨਲਡ trump ਫੈਸਲਾ ਕਰਦੇ ਨੇ ਔਰ ਇਸੇ ਢੰਗ ਨਾਲ ਉਹਨਾਂ ਦਾ ਵਿਦੇਸ਼ ਮੰਤਰੀ, ਉਹਨਾਂ ਦਾ ਉਪ ਰਾਸ਼ਟਰਪਤੀ, ਉਹਨਾਂ ਦੇ ਸਾਰੇ ਲੋਕ ਪਹਿਲਾਂ ਇਹ ਜਾਣਕਾਰੀ ਦਿੰਦੇ ਨੇ ਕਿ ceasefire ਹੋ ਚੁੱਕੀ ਹੈ, ਇਹਦਾ ਮਤਲਬ ਉਸ ਦਖਲ ਨੂੰ ਭਾਰਤ ਸਰਕਾਰ ਨੇ ਕਿਹੜੀਆਂ ਸ਼ਰਤਾਂ ਤੇ ਪ੍ਰਵਾਨ ਕੀਤਾ ਔਰ ਜੰਗ ਬੰਦ ਕਰਨ ਦੀ ਜਿਹੜੀ ਜੰਗਬੰਦੀ ਹੈ, ਗੋਲੀਬੰਦੀ ਹੈ ਫਿਲਹਾਲ, ਇਹਦੇ ਪਿੱਛੇ ਕਿਹੜੀਆਂ-ਕਿਹੜੀਆਂ ਸ਼ਰਤਾਂ ਨੇ ਸਵੀਕਾਰ ਕੀਤੀਆਂ ਗਈਆਂ ਇੱਕ ਦੂਜੇ ਦੇ ਮਾਮਲੇ ਦੇ ਵਿੱਚ। ਨੰਬਰ ਤਿੰਨ, ਇਹਦੇ 'ਚ ਇਹ ਵੀ ਆ ਰਿਹਾ ਕਿ ਕੀ ਇਹਦੇ ਨਾਲ ਜਿਹੜਾ ਆਪਰੇਸ਼ਨ ਸੰਧੂਰ ਸੀ, ਜਿਹਦੇ ਜਿਹਦੇ ਨਾਲ ਇਹ ਗੱਲ ਕੀਤੀ ਗਈ ਕਿ ਜਿਹੜੇ ਅੱਤਵਾਦੀ ਸੀ ਜਿਨ੍ਹਾਂ ਤੋਂ ਇਨਸਾਫ ਦਿਵਾਇਆ ਜਾਣਾ ਚਾਹੀਦਾ, ਕੀ ਉਹਨਾਂ ਦੀ ਨਿਸ਼ਾਨਦੇਹੀ ਹੋ ਗਈ, ਕੀ ਉਹਨਾਂ ਦਾ ਬਣਿਆ ਕੀ, ਅੱਗੇ ਲਈ ਕੀ ਬਣ ਸਕਦਾ, ਇਹ ਸਾਰੀਆਂ ਗੱਲਾਂ ਦੇ ਉੱਤੇ। ਤੇ ਕੀ trump ਉਹਨਾਂ ਦੀ ਸਹਿਮਤੀ ਦੇ ਨਾਲ ਇਹ ਗੱਲ ਕਰਦਾ ਕਿ ਅਸੀਂ ਜੰਮੂ ਕਸ਼ਮੀਰ ਦੇ ਮਾਮਲੇ ਦੇ ਵਿੱਚ ਵੀ ਦਖਲ ਦੇ ਸਕੇ ਸਕਦੇ ਹਾਂ ਜਾਂ ਉਧਰ ਨੂੰ ਤੁਰ ਸਕਦੇ ਹਾਂ? ਔਰ ਡੀਜੀਐਮਓ ਦੀ ਕੱਲ ਨੂੰ ਹੋ ਰਹੀ ਮੀਟਿੰਗ ਹੈ, ਕੀ ਇਹ ਹੁਣ ਪਰਮਾਨੈਂਟ ceasefire ਹੈ ਜਾਂ ਅਗਲੀਆਂ ਗੱਲਾਂ ਜਿਹੜੀਆਂ ਬਚਦੀਆਂ ਨੇ, ਜਿਹੜੀਆਂ ਭਾਰਤ ਦੇ ਸਰਕਾਰ ਨੇ ਤੇ ਪਾਕਿਸਤਾਨ ਦੀ ਸਰਕਾਰ ਨੇ ਜਿਹੜੀਆਂ ਰੋਕਾਂ ਲਾਈਆਂ ਸੀ ਵੱਖ-ਵੱਖ ਮਾਮਲਿਆਂ ਤੇ, ਇੰਡਸ ਵਾਟਰ ਟ੍ਰੀਟੀ ਤੋਂ ਲੈ ਕੇ ਵਾਹਗਾ ਬਾਰਡਰ ਬੰਦ ਕਰਨ ਤੋਂ ਲੈ ਕੇ ਏਅਰ ਸਪੇਸ ਜਾਮ ਕਰਨ ਤੋਂ ਲੈ ਕੇ ਡਿਪਲੋਮੈਟਾਂ ਦੀਆਂ ਜਿਹੜੀਆਂ ਸਟਾਫ ਹੈ ਉੱਥੇ ਕਟੌਤੀ ਤੋਂ ਲੈ ਕੇ, ਕੀ ਇਹ ਮਾਮਲੇ ਵੀ ਹੱਲ ਕਰ ਲਏ ਨੇ ਜਾਂ ਹੱਲ ਹੋਣਗੇ ਅਗਲੇ ਦਿਨਾਂ 'ਚ? ਜੇ ਹੋਣਗੇ ਤਾਂ ਕੋਈ ਤੀਜੀ ਧਿਰ ਵਿੱਚ ਬੈਠੂਗੀ ਜਾਂ ਦੁਵੱਲੇ ਮਾਮਲੇ 'ਚ ਆਪਸ ਦੇ ਵਿੱਚ ਇਹ ਮਾਮਲੇ ਹੱਲ ਕੀਤੇ ਜਾਣਗੇ? ਇੱਕ ਉਦਾਹਰਨ ਕਾਂਗਰਸ ਇੰਦਰਾ ਗਾਂਧੀ ਦੀ ਦੇ ਰਹੀ ਹੈ ਕਿ ਜਦੋਂ ਇਕਹੱਤਰ ਦੀ ਲੜਾਈ ਤੋਂ ਬਾਅਦ ਅਮਰੀਕਾ ਨੇ ਕੁਝ ਦਖਲ ਦਿੱਤਾ ਸੀ ਤਾਂ ਕਹਿੰਦੇ ਨੇ ਉਦੋਂ ਪ੍ਰਧਾਨ ਮੰਤਰੀ ਨੇ ਕਿਹਾ ਸੀ ਕਿ ਐਡੀ ਦੂਰੋਂ ਅਸੀਂ ਤੁਹਾਡੀਆਂ ਇਹ ਗੱਲਾਂ ਕਿਉਂ ਮੰਨੀਏ, ਅਸੀਂ ਨਹੀਂ ਗੱਲ ਮੰਨ ਸਕਦੇ। ਪਰ ਹੁਣ ਕੀ ਦੇਸ਼ ਦੀ ਪ੍ਰਭੂਸੱਤਾ ਜਿਹੜੀ ਹੈ, ਇੰਡੀਪੈਂਡੈਂਟ ਆਜ਼ਾਦ ਹਸਤੀ ਹੈ, ਕਿਤੇ ਉਹ ਅਮਰੀਕਾ ਦੇ ਸਾਹਮਣੇ ਸਰੈਂਡਰ ਤਾਂ ਨਹੀਂ ਕਰ ਦਿੱਤੀ ਗਈ? ਅਸੀਂ ਕੋਈ ਹੋਰ ਗੱਲ ਵਾਲੇ ਪਾਸੇ ਤਾਂ ਨਹੀਂ ਜਾ ਰਹੇ? ਇਹ ਸਾਰੇ ਸਵਾਲ ਹਵਾ 'ਚ ਨਹੀਂ ਤੈਰ ਰਹੇ, ਇਹ ਸਵਾਲ ਗਰਾਊਂਡ ਤੇ ਚਿੱਠੀਆਂ ਦੇ ਰੂਪ 'ਚ ਉਤਰੇ ਆਏ ਨੇ, ਪ੍ਰੈਸ ਕਾਨਫਰੰਸਾਂ ਦੇ ਰੂਪ ਦੇ ਵਿੱਚ ਉਤਰੇ ਆਏ ਨੇ। ਔਰ ਇੱਕ ਹੋਰ ਗੱਲ ਕਿ ਦੇਸ਼ ਦੇ ਲੋਕ ਉਹ ਕਹਿੰਦੇ ਨੇ, ਇਹ ਵੀ ਜਾਣਨਾ ਚਾਹੁੰਦੇ ਨੇ ਕਿ ਨੁਕਸਾਨ ਕਿੰਨਾ ਕੁ ਹੋਇਆ ਇਹਦੇ 'ਚ, ਕਿੰਨਾ ਕੁ ਇਕਨੋਮਿਕ ਲਾਸ ਹੋਇਆ, ਕਿੰਨਾ ਕੁ ਬੰਦਿਆਂ ਦਾ ਲਾਸ ਹੋਇਆ ਇਹਦੇ ਵਿੱਚ, ਇਸ ਜੰਗ ਦੇ ਵਿੱਚੋਂ ਕੀ, ਜਿਵੇਂ ਕਹਿੰਦੇ ਨੇ, ਕੀ ਪ੍ਰਾਪਤ ਕੀਤਾ ਤੇ ਕੀ ਖੋਇਆ, ਇਹ ਸਾਰੇ ਮਾਮਲੇ ਨੂੰ ਦੇਖਣ ਦੇ ਲਈ ਬੇਹੱਦ ਜ਼ਰੂਰੀ ਹੈ। ਔਰ ਇਹ ਚੀਜ਼ਾਂ ਦੇ ਵਿੱਚ ਜਦੋਂ ਅਸੀਂ ਤੁਰਦੇ ਹਾਂ, ਇਹ ਸਾਰੇ ਮਾਮਲੇ ਦੇ ਵਿੱਚ ਬਿਨਾਂ ਸ਼ੱਕ ਜੰਗ ਬੰਦ ਹੋਈ ਹੈ, ਗੋਲੀਬਾਰੀ ਹੋਈ ਹੈ। ਜੰਗ ਅਜੇ ਲੱਗਣ ਤੋਂ ਪਹਿਲਾਂ ਹੀ ਮਤਲਬ ਉਹ ਗੋਲੀਬਾਰੀ, ਜਿਹੜੀ ਗੋਲੀਬੰਦੀ ਦੀ ਗੱਲ ਹੈ, ਉਹ ਆਪਣੇ ਆਪ ਦੇ ਵਿੱਚ ਇੱਕ ਸੁੱਖ ਦਾ ਅਹਿਸਾਸ ਹੈ। ਲੋਕ ਚਾਹੁੰਦੇ ਨੇ ਕਿ ਉਹ ਬੰਦ ਹੋਣੀ ਚਾਹੀਦੀ ਆ ਔਰ ਹੋ ਗਈ ਜਲਦੀ ਤਾਂ ਚੰਗੀ ਗੱਲ ਹੈ। ਔਰ ਇਸੇ ਕਰਕੇ ਹੁਣ ਨਾਰਮਲ ਹੁੰਦਾ ਵੀ ਨਜ਼ਰ ਆ ਰਿਹਾ ਸਾਰੇ ਕਿਤੇ। ਪੰਜਾਬ ਦੇ ਵਿੱਚ ਵੀ ਕੱਲ੍ਹ ਬਾਰਾਂ ਮਈ ਤੋਂ ਸਾਰੇ ਸਕੂਲ, ਕਾਲਜ, ਟੈਕਨੀਕਲ ਇੰਸਟੀਟਿਊਸ਼ਨ ਨੂੰ ਖੋਲ੍ਹਣ ਦਾ ਫੈਸਲਾ ਕਰ ਲਿਆ ਨਾਰਮਲ ਦੀ ਤਰ੍ਹਾਂ। ਇਹਦਾ ਮਤਲਬ ਇਹ ਗੱਲ ਤਾਂ ਨਾਰਮਲ ਏਸੀ ਵੱਲ ਜਾ ਰਹੀ ਹੈ, ਭਾਵੇਂ ਕੱਲ੍ਹ ਇਹ ਅਫਵਾਹਾਂ ਹੋ ਗਈਆਂ ਸੀ ਕਿ ਬਾਰਡਰ ਤੇ ਵਾਇਲੇਸ਼ਨ ਹੋ ਰਹੀ ਹੈ, ਸ੍ਰੀਨਗਰ ਦੇ ਵਿੱਚ ਡਰੋਨ ਆ ਗਏ, ਬਾਕੀ ਜਗ੍ਹਾ ਚਲੇ ਗਏ। ਇਹ ਸਾਰੇ ਸਵਾਲ ਆਪਣੀ ਜਗ੍ਹਾ ਮਤਲਬ ਚੱਲਦੇ ਰਹਿੰਦੇ ਨੇ ਕਈ ਵਾਰ ਫਰਿੰਜ ਐਲੀਮੈਂਟ ਵੱਲੋਂ, ਪਰ ਮੋਟੇ ਤੌਰ ਦੇ ਉੱਤੇ ਇਹਦਾ ਮਤਲਬ ਜੋ trump ਦਾ ਦਖਲ ਸੀ ਉਹਦੇ ਨਾਲ ਗੋਲੀਬੰਦੀ ਜਿਹੜੀ ਹੋਈ ਹੈ, ਇਹਨੂੰ ਪੰਜਾਬੀਆਂ ਨੇ ਖਾਸ ਤੌਰ ਤੇ ਤੇ ਬਾਕੀ ਦੇ ਲੋਕ welcome ਕਰ ਰਹੇ ਨੇ, ਸਵਾਗਤ ਕਰ ਰਹੇ ਨੇ। ਹੁਣ ਇਹ ਉਦੋਂ ਬਾਅਦ ਅਗਲੇ ਸਵਾਲ ਨੇ ਵੱਡੀ ਪੰਚਾਇਤ ਦੇ ਰੂਪ ਦੇ ਵਿੱਚ ਜਿਸ ਤਰੀਕੇ ਦੇ ਨਾਲ ਜਾ ਰਹੇ ਨੇ। ਇਸੇ ਕਰਕੇ ਇਸ ਦੇ ਵਿੱਚ ਅਜੇ ਤੱਕ ਰਾਜਨਾਥ ਸਿੰਘ ਰੱਖਿਆ ਮੰਤਰੀ ਜਿਹੜੇ ਉਹ ਬੋਲੇ ਨੇ ਕਿ ਇਸੇ ਤਰ੍ਹਾਂ ਏਅਰ ਫੋਰਸ ਦਾ ਵੀ ਇੱਕ ਬਿਆਨ ਆਇਆ, ਉਹ ਕਹਿੰਦੇ ਨੇ ਕਿ ਜਿਹੜਾ ਆਪਰੇਸ਼ਨ ਸੰਦੂਰ ਹੈ ਉਹਨੇ ਆਪਣਾ ਲਕਸ਼, ਆਪਣਾ ਟੀਚਾ ਪੂਰਾ ਕੀਤਾ। ਅਸੀਂ ਜਿਹੜੇ ਗੱਲ ਨੂੰ ਪ੍ਰਾਪਤੀ ਦੇ ਰੂਪ ਦੇ ਵਿੱਚ ਉਭਾਰ ਰਹੇ ਨੇ ਉਹ ਇਸ ਰੂਪ ਦੇ ਵਿੱਚ ਹੈ ਕਿ ਐਦੋਂ ਬਾਅਦ ਜੇ ਫਿਰ ਵੀ ਕੋਈ ਅੱਤਵਾਦੀ ਗਤੀਵਿਧੀ ਹੁੰਦੀ ਹੈ ਤਾਂ ਉਹਨੂੰ ਐਕਟ ਆਫ ਵਾਰ ਮੰਨਿਆ ਜਾਏਗਾ, ਮਤਲਬ ਜੰਗ ਦਾ ਹੀ ਹਿੱਸਾ ਮੰਨਿਆ ਜਾਏਗਾ। ਭਾਰਤ ਫਿਰ ਆਪਣੇ ਆਪ ਕੋਈ ਇਹੋ ਜਿਹੀ ਐਕਟੀਵਿਟੀ ਕਰਨ ਦੇ ਕਾਬਲ ਸਮਰੱਥ ਹੋਏਗਾ ਬਿਨਾਂ ਕਿਸੇ ਤੋਂ ਪੁੱਛੇ। ਉਹ ਵੀ ਗੱਲ ਕਰ ਲਈ ਤੇ ਨਾਲ ਹਜੇ ਕਹਿੰਦੇ ਗੋਲੀਬੰਦੀ ਕੀਤੀ ਹੈ, ਅਜੇ ਅਸੀਂ ਇੰਡਸ ਵਾਟਰ ਟ੍ਰੀਟੀ ਤੇ ਬਾਕੀ ਤੇ ਕੋਈ ਫੈਸਲਾ ਨਹੀਂ ਲਿਆ, ਇਹ ਆਪਣੇ ਤਰੀਕੇ ਦੇ ਨਾਲ ਲਵਾਂਗੇ। ਤੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੇ ਵੀ ਇੱਕ ਟਵੀਟ ਲੰਮਾ ਕਰਕੇ ਡੋਨਲਡ trump ਦੀ ਪ੍ਰੇਜ ਕੀਤੀ ਹੈ, ਸਰਾਹਨਾ ਕੀਤੀ ਹੈ, ਤੇ ਨਾ ਕੇਵਲ trump ਦੀ, ਉਹਨਾਂ ਦੇ ਵਿਦੇਸ਼ ਮੰਤਰੀ ਦੀ ਤੇ ਉਹਨਾਂ ਦੇ ਉਪ ਰਾਸ਼ਟਰਪਤੀ ਦੀ ਤੇ ਸਾਰਿਆਂ ਦੀ, ਕਿ ਤੁਹਾਡੀ ਮਿਹਨਤ ਦੇ ਨਾਲ ਜਿਹੜੀ ਇਹ ਗੋਲੀਬਾਰੀ ਰੁਕੀ ਹੈ ਉਹ welcome ਕਦਮ ਹੈ, ਅਸੀਂ ਤੁਹਾਡੀ ਇਹ ਮਤਲਬ ਸਨਮਾਨ ਕਰਦੇ ਹਾਂ ਇਸ ਸਾਰੇ ਮਾਮਲੇ ਦੇ ਵਿੱਚ। ਪਰ ਭਾਰਤ ਵਾਲੇ ਪਾਸਿਓਂ ਹਜੇ ਇਹੋ ਜਿਹੀ ਕੋਈ ਚਿੱਠੀ, ਇਹੋ ਜਿਹੇ ਕੋਈ ਟਵੀਟ ਪ੍ਰਧਾਨ ਮੰਤਰੀ ਜਾਂ ਹੋਮ ਮਿਨਿਸਟਰ ਜਾਂ ਕਿਸੇ ਵੱਲੋਂ ਨਹੀਂ ਆਇਆ ਔਰ ਉਹਨਾਂ ਦੀ ਖਾਮੋਸ਼ੀ ਦਿਖਾਈ ਦੇ ਰਹੀ ਹੈ ਕਿ ਕੀ ਉਹਨਾਂ ਦੀ ਕਿੰਨੀ ਕੁ ਸਹਿਮਤੀ ਕਿਸ ਲੈਵਲ ਦੇ ਉੱਤੇ ਸੀ, ਜਾਂ ਉਹ ਜੱਗ ਜ਼ਾਹਰ ਤੌਰ ਤੇ ਨਹੀਂ ਸੀ ਚਾਹੁੰਦੇ ਅੰਦਰ ਖਾਤੇ ਕਿ ਇਹ ਲੱਗੇ ਕਿ ਅਮਰੀਕਾ ਡਿਕਟੇਟ ਕਰ ਰਿਹਾ ਟਰਮਜ਼, ਪਰ ਉਹਨਾਂ ਨਾਲ ਹੀ ਕੋਈ ਇਸ ਲੈਵਲ ਦੀ ਗੱਲ ਹੋ ਗਈ ਹੋਵੇ ਕਿ ਜੀ trump ਨੇ ਤੇ ਉਹਨਾਂ ਦੇ ਬੰਦਿਆਂ ਨੇ ਫਟਾਫਟ ਟਵੀਟ ਕਰਤੇ ਤੇ ਜਿਹੜਾ ਅੰਦਰ ਲੱਗਦਾ ਸੀ ਵੀ ਅੰਦਰ ਖਾਤੇ ਸਮਝੌਤਾ ਕਰਾਉਣ 'ਚ ਤਾਂ ਭਾਵੇਂ ਸਹਾਇਤਾ ਲੈ ਲਈਏ। ਔਰ ਡੋਨਲਡ trump ਤੇ ਵੀ ਇਹ ਸਵਾਲ ਇੱਕ ਖੜਾ ਹੁੰਦਾ ਹੈ ਕਿ ਇਹਦਾ ਸਾਰਾ ਕ੍ਰੈਡਿਟ ਉਹ ਖੁਦ ਲੈਣ ਨੂੰ ਫਿਰਦੇ ਨੇ ਔਰ ਖੁਦ ਲੈ ਲਿਆ ਇਹ ਕਹਿ ਕੇ ਕਿ ਅਸੀਂ ਕਰਾ ਰਹੇ ਹਾਂ।
ਤੇ ਕੀ ਦੋ ਸੋਵਰਨ ਕੰਟਰੀਜ਼ ਦੇ ਵਿੱਚ ਜੇਕਰ ਐਗਰੀਮੈਂਟ ਹੁੰਦਾ, ਤਾਂ ਜੇ ਇਹ ਮੌਕਾ ਉਹਨਾਂ ਨੂੰ ਦਿੱਤਾ ਜਾਂਦਾ ਕਿ ਤੁਸੀਂ ਆਪਣੇ ਆਪ ਐਲਾਨ ਕਰ ਲਓ ਪਹਿਲਾਂ, ਬਾਅਦ ਦੇ ਵਿੱਚ ਅਸੀਂ ਐਲਾਨ ਕਰ ਦਾਂਗੇ, ਤਾਂ ਇਹ ਜ਼ਿਆਦਾ ਕਾਰਗਰ ਤਰੀਕਾ ਨਹੀਂ ਹੁੰਦਾ? ਇਹ ਮਾਮਲੇ ਸੈਟਲ ਕਰਨ ਲਈ ਜ਼ਿਆਦਾ ਬਿਹਤਰ ਤਰੀਕਾ ਨਹੀਂ ਹੁੰਦਾ? ਇਹਨਾਂ ਗੱਲਾਂ ਤੋਂ ਆਹਤ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਕਿ ਸਾਡੇ ਨਾਲ ਜੋ ਚਾਹੁੰਦੇ ਸੀ ਉਸ ਤਰੀਕੇ ਦਾ ਨਹੀਂ ਹੋਇਆ, trump ਆਪਣੇ ਆਪ ਹੀ ਮੈਦਾਨ 'ਚ ਉਤਰ ਗਏ। ਇਹ ਜਿਹੜਾ ਸਿਹਰਾ ਲੈਣ ਦੀ ਦੌੜ ਸੀ ਜਾਂ ਬਾਕੀ ਦੀਆਂ ਚੀਜ਼ਾਂ ਸੀ, ਇਹ ਕਾਫੀ ਸਵਾਲ ਨੇ ਜਿਹੜੇ ਹਵਾ 'ਚ ਤੈਰ ਰਹੇ ਨੇ, ਉਹ ਸਾਰੇ ਮਾਮਲੇ ਦੇ ਵਿੱਚ ਨੇ। ਖੈਰ, ਇਹ ਤੋਂ ਬਾਅਦ ਕੀ ਬਣਦਾ ਇਹ ਦੇਖਣਾ ਪਏਗਾ। ਦੂਜੀ ਗੱਲ, ਜਿਹੜਾ ਪੰਜਾਬ ਦੇ ਵਿੱਚ ਪੰਜਾਬ ਦਾ ਬਾਰਡਰ ਲੱਗਦਾ ਪੂਰੀ ਤਰ੍ਹਾਂ ਇਹ ਸਾਰੇ ਮਾਮਲੇ ਦੇ ਨਾਲ, ਔਰ ਪੰਜਾਬ ਦੀ ਮਿਲਟਰੀ ਨਾਲ ਸੰਬੰਧਿਤ ਹੀ, ਇਹਨਾਂ ਗੱਲਾਂ ਦੇ ਨਾਲ ਸੰਬੰਧਿਤ ਹੀ ਪੰਜਾਬ ਦੇ ਵਿੱਚੋਂ ਇੱਕ ਗੱਲ ਤੁਰੀ ਹੈ। ਗੱਲ ਵੀ ਚੀਫ ਮਿਨਿਸਟਰ ਦੇ ਮੂੰਹੋਂ ਤੁਰੀ ਹੈ, ਕਿਤੋਂ ਹੋਰ ਨਹੀਂ ਤੁਰੀ। ਚੀਫ ਮਿਨਿਸਟਰ ਨੇ ਕੀ ਕਿਹਾ? ਪੰਜਾਬ ਦੇ ਚੀਫ ਮਿਨਿਸਟਰ ਨੇ, ਉਹ ਕਹਿੰਦੇ ਜੀ ਸਾਨੂੰ ਰਾਤ ਨੂੰ ਇੱਕ ਚਿੱਠੀ ਆਈ ਸੀ ਰਾਜਸਥਾਨ ਗਵਰਨਮੈਂਟ ਦੀ ਤਰਫੋਂ, ਜਿਹੜੀ ਚਿੱਠੀ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਰਾਜਸਥਾਨ ਦੇ ਵਿੱਚ ਬਾਰਡਰ ਤੇ ਫੌਜ ਕਾਫੀ ਲਾਈ ਹੈ, ਉਹਨਾਂ ਨੂੰ ਪੀਣ ਵਾਲੇ ਪਾਣੀ ਦੀ ਲੋੜ ਹੈ, ਇਸ ਲਈ ਦੇਸ਼ ਹਿੱਤ ਦੇ ਵਿੱਚ ਪਾਣੀ ਦਿੱਤਾ ਜਾਏ। ਕਹਿੰਦੇ ਅਸੀਂ ਸਕਿੰਟ ਨਹੀਂ ਲਾਇਆ, ਪੰਜਾਬ ਦੇ ਹਿੱਸੇ ਚੋਂ ਪਾਣੀ ਦੇਤਾ। ਜਦ ਪੁੱਛਿਆ ਗਿਆ ਕਿੰਨਾ, ਲਗਭਗ ਪੰਜ ਸੌ ਕਿਊਸਕ ਪਾਣੀ ਜਿੰਨਾ ਕੁ ਉਧਰ ਦੀ ਜਾ ਸਕਦਾ ਸੀ ਵਾਧੂ, ਉਹ ਪਾਣੀ ਕਹਿੰਦੇ ਦੇਤਾ। ਅਸੀਂ ਤਾਂ ਦੇਸ਼ ਲਈ ਖੂਨ ਦੇਣ ਲਈ ਤਿਆਰ ਹਾਂ, ਪਾਣੀ ਤਾਂ ਕੀ ਚੀਜ਼ ਹੁੰਦੀ ਹੈ। ਇਹ ਰਾਜਸਥਾਨ ਦੇ ਮਾਮਲੇ 'ਚ ਕਹਿੰਦੇ ਨੇ। ਔਰ ਇਹਨਾਂ ਗੱਲਾਂ ਤੇ ਵੀ ਚੰਗਾ ਤਾਂ ਇਹ ਹੋਣਾ ਸੀ ਕਿ ਜੇ ਜਿਹੜੇ ਚੀਫ ਮਿਨਿਸਟਰ ਹਰਿਆਣੇ ਨਾਲ ਜਿਹੜਾ bbmb ਦਾ ਪੰਗਾ ਹੈ ਉਹਦੇ ਵਿੱਚ ਆਲ ਪਾਰਟੀ ਮੀਟਿੰਗ ਬੁਲਾਉਂਦੇ ਨੇ, ਫਿਰ ਵਿਧਾਨ ਸਭਾ ਦਾ ਇੱਕ ਦਿਨ ਦਾ ਸੈਸ਼ਨ ਬੁਲਾਉਂਦੇ ਨੇ, ਤੇ ਉਹਦਾ ਪੰਤਾਲੀ ਸੌ ਕਿਊਸਕ ਵਾਧੂ ਪਾਣੀ ਛੱਡਣ ਦੇ ਮਾਮਲੇ 'ਚ ਜਿਹੜਾ ਵਿਵਾਦ ਹੈ ਉਹ ਸਾਰੇ ਮਾਮਲੇ ਦੇ ਵਿੱਚ ਗੱਲ ਕਰਦੇ ਨੇ, ਤੇ ਇੱਥੇ ਕਿਸੇ ਆਪੋਜੀਸ਼ਨ ਨੂੰ ਨਹੀਂ ਪੁੱਛਿਆ। ਕਹਿੰਦੇ ਜੀ ਰਾਤੋਂ ਰਾਤ ਆਪਾਂ ਤਾਂ ਦੇਤਾ, ਇਹ ਤਾਂ ਬਹੁਤ ਬੜੀ ਗੱਲ ਹੈ ਕਿਉਂਕਿ ਦੇਸ਼ ਸੇਵਾ ਦੇ ਜਿਹੜੇ ਗੱਲ ਸਵਾਲ ਨੇ। ਖੈਰ, ਦੇਸ਼ ਸੇਵਾ ਕੱਲੀ ਫੌਜੀ ਤਰੀਕੇ ਦੇ ਨਾਲ ਹੈ ਕਿ ਜਿਹੜਾ ਪਾਣੀ ਆਲਰੇਡੀ ਰਾਜਸਥਾਨ ਕੋਲ ਹੈ ਸੀ ਉਧਰ ਨੂੰ ਕਿਉਂ ਨਹੀਂ ਗਿਆ, ਜਾਂ ਵਾਧੂ ਪਾਣੀ ਕਿਉਂ ਦਿੱਤਾ, ਉਹਨਾਂ ਦੇ ਪਾਣੀ ਨਾਲ ਕਿਉਂ ਨਹੀਂ ਸਰਦਾ ਸੀਗਾ, ਪਾਣੀ ਕਿੰਨਾ ਕੁ ਜ਼ਿਆਦਾ ਲੋੜ ਹੈ, ਉਹ ਇੱਕ ਅਲੱਗ ਵਜ੍ਹਾ, ਪਰ ਇਹ ਚੀਜ਼ ਇਹ ਜਾਣਕਾਰੀ ਚੀਫ ਮਿਨਿਸਟਰ ਨੇ ਦਿੱਤੀ ਹੈ। ਤੇ ਜਿਹੜਾ ਹਰਿਆਣੇ ਦੇ ਨਾਲ bbmb ਦੇ ਨਾਲ ਟਕਰਾਅ ਹੈ, ਉਹ ਟਕਰਾਅ ਪਹਿਲਾਂ ਨਾਲੋਂ ਵੀ ਗਹਿਰਾ ਗਿਆ। ਪੰਜਾਬ ਇਹ ਲੜਾਈ ਲੂਜ਼ ਕਰਦਾ ਨਜ਼ਰ ਆ ਰਿਹਾ ਹੈ ਔਰ ਭਗਵੰਤ ਮਾਨ ਉਹਨਾਂ ਦੀ ਫਰਸਟ੍ਰੇਸ਼ਨ ਜਿਹੜੀ ਹੈ, ਨਿਰਾਸ਼ਾ ਹੈ, ਝਲਕ ਰਹੀ ਹੈ। ਅੱਜ ਉਹ ਤੀਜੀ ਵਾਰ ਨੰਗਲ ਗਏ ਨੇ। ਇਹ ਤੋਂ ਪਹਿਲਾਂ ਉਹਨਾਂ ਨੇ ਆਪਣੇ ਸਿੱਖਿਆ ਮੰਤਰੀ ਦੀ ਅਗਵਾਈ 'ਚ ਧਰਨਾ ਦਵਾਇਆ ਹੋਇਆ ਉੱਥੇ ਲਗਾਤਾਰ ਕਿ ਜੇਕਰ ਕੋਈ ਆਉਂਦਾ ਪਾਣੀ ਛੱਡਣ ਤਾਂ ਤੁਸੀਂ ਇੱਥੇ ਉਹਨਾਂ ਦਾ ਘਿਰਾਓ ਕਰਨਾ।
ਔਰ ਪਹਿਲਾਂ ਜਿੱਦਣ ਚੇਅਰਮੈਨ ਗਏ ਸੀਗੇ B B M B ਦੇ ਮਨੋਜ ਤ੍ਰਿਪਾਠੀ, ਉਹਨਾਂ ਨੂੰ ਵੀ ਇੱਕ ਗੈਸਟ ਹਾਊਸ ਦੇ ਵਿੱਚ ਬੰਦ ਕਰਕੇ ਬਾਹਰੋਂ ਜਿੰਦਾ ਲੱਗਿਆ ਸੀ, ਫਿਰ ਪੁਲਿਸ ਨਾਲ ਵਾਪਸ ਭਜਵਾਤੇ ਤੇ ਉਹ ਹਾਈ ਕੋਰਟ ਵੀ ਗਏ ਸੀ। ਹਾਈ ਕੋਰਟ ਦੇ ਵਿੱਚੋਂ ਵੀ ਜਿਹੜੀ ਜੱਜਮੈਂਟ ਆਈ ਹੈ ਜਾਂ ਜਿਹੜਾ ਗੱਲ ਕੀਤੀ ਗਈ ਹੈ, ਹਾਲਾਂਕਿ ਉਹ ਕੰਟੈਂਪਟ ਆਫ ਕੋਰਟ ਦੇ ਐਂਗਲ ਤੋਂ ਆਈ ਹੈ, ਉੱਥੇ ਡੀਜੀਪੀ ਨੂੰ ਵੀ ਤੇ ਪੰਜਾਬ ਦੇ ਚੀਫ ਸੈਕਟਰੀ ਨੂੰ ਵੀ ਕਿਹਾ ਗਿਆ ਉੱਥੇ ਜਵਾਬ ਦੇਣ ਲਈ। ਹਜੇ ਟਾਈਮ ਦਿੱਤਾ ਦੋ ਹਫ਼ਤਿਆਂ ਦਾ, ਦੋ ਹਫ਼ਤਿਆਂ ਦੇ ਵਿੱਚ ਉਹਨਾਂ ਨੇ ਮਤਲਬ ਜਵਾਬ ਦੇਣਾ ਕਿ ਕੀ ਕੀਤਾ ਕੀ ਨਹੀਂ, ਕਿਉਂਕਿ ਉਹਨਾਂ ਦਿਨਾਂ 'ਚ ਕਿਹਾ ਗਿਆ ਸੀ ਕਿ ਪੁਲਿਸ ਦਖਲ ਨਹੀਂ ਦੇਗੀ। ਈਵਨ ਪੰਜਾਬ ਗਵਰਨਮੈਂਟ ਨੇ ਵੀ ਚੀਫ ਸੈਕਟਰੀ ਵੱਲੋਂ ਇੱਕ ਹਲਫਨਾਮਾ ਦਿੱਤਾ ਸੀ ਕਿ ਪੁਲਿਸ ਦਖਲ ਨਹੀਂ ਦੇ ਰਹੀ, ਉਹ ਤਾਂ ਸਿਕਿਉਰਿਟੀ ਦੇ ਐਂਗਲ ਤੋਂ ਉੱਥੇ ਖੜੀ ਹੋਈ ਹੈ। ਹੁਣ ਜਦੋਂ ਗੱਲ ਇਹ ਤੋਂ ਬਾਅਦ ਉਹਨਾਂ ਦਿਨਾਂ 'ਚ ਇੱਕ ਡੰਗ ਟਪਾਈ ਦੇ ਤੌਰ ਤੇ ਸਾਡੇ ਚੀਫ ਮਿਨਿਸਟਰ ਨੇ ਇੱਕ ਦਲੀਲ ਲਈ ਸੀ। ਉਹ ਕੀ ਸੀ? ਉਹ ਦਲੀਲ ਇਹ ਸੀ ਕਿ ਅਜੇ ਜਿਹੜੀ ਕੇਂਦਰੀ ਗ੍ਰਹਿ ਸਕੱਤਰ ਦੀ ਮੀਟਿੰਗ ਹੋਈ ਸੀ, ਉਹ ਇੱਕ ਪ੍ਰੈਸ ਨੋਟ ਹੈ, ਉਹਦੀ ਡਿਟੇਲ ਤਾਂ ਆਈ ਓ ਨਹੀਂ। ਉਹਦੀ ਡਿਟੇਲ ਦਿਓ, ਜੇ ਉਹਦੇ 'ਚ ਕਿਹਾ ਜਾਊਗਾ ਆਰਡਰ ਹੈ, ਫਿਰ ਅਸੀਂ ਸੋਚਾਂਗੇ ਪਾਣੀ ਦੇਣਾ ਜਾਂ ਨਹੀਂ ਦੇਣਾ। ਅਗਲੇ ਡਾਢੇ ਨੇ, ਕਿਉਂਕਿ ਜਿੱਥੇ ਗਵਰਨਮੈਂਟ ਆਫ ਇੰਡੀਆ ਉਹਨਾਂ ਦੇ ਨਾਲ ਹੈ, ਉਹਨਾਂ ਦੇ ਮੀਟਿੰਗ ਦੇ ਜਿਹੜੇ ਮਿੰਟਸ ਨੇ ਉਹ ਪਾਵਰ ਮਿਨਿਸਟਰੀ ਨੇ ਰਿਲੀਜ਼ ਕਰਤੇ। ਉਹ ਕਹਿੰਦੇ ਨੇ ਵੀ ਹਾਂਜੀ ਫੈਸਲਾ ਹੋਇਆ ਤੁਹਾਡੇ ਖਿਲਾਫ ਤੇ ਹੈ ਸਾਰੇ ਮਾਮਲੇ ਦੇ ਵਿੱਚ। ਤੇ ਜਦੋਂ ਹੁਣ ਉਹ ਆ ਗਏ ਤੇ ਫਿਰ ਕੀ ਦਲੀਲ ਹੈ ਤੁਹਾਡੇ ਕੋਲ? ਉਹ ਤੋਂ ਬਾਅਦ ਇਹਨਾਂ ਨੇ ਕਿਹਾ ਬੀਬੀਐਮਬੀ ਨੇ ਕਿ ਜਿਹੜੇ ਪੰਜਾਬ ਦੇ ਜਿਹੜੇ ਅਫਸਰ ਤੇ ਮੁਲਾਜ਼ਮ ਨੇ ਉੱਥੋਂ ਹਟਾ ਕੇ ਹਰਿਆਣੇ ਦੇ ਲਾਤੇ ਜਾਂ ਕੋਈ ਇੱਕ ਐਕਸੀਅਨ ਲੈਵਲ ਦਾ ਅਧਿਕਾਰੀ ਹਿਮਾਚਲ ਦਾ, ਤੇ ਉਹ ਲਗਾਤਾਰ ਹੁਣ ਪਾਣੀ ਛੱਡਣ ਦਾ ਕੋਈ ਮੌਕਾ ਤਲਾਸ਼ ਰਹੇ ਨੇ। ਜਿਹੜਾ ਕਹਿੰਦੇ ਨੇ ਇੰਡੈਂਟ ਜਾਰੀ ਕਰਨਾ ਹੁੰਦਾ ਪਾਣੀ ਛੱਡਣ ਦੇ ਵਾਸਤੇ, ਜਿਹੜਾ ਪਹਿਲਾਂ ਟੈਕਨੀਕਲੀ ਪੰਜਾਬ ਦੇ ਜਿਹੜੇ ਉਸ ਸਮੇਂ ਦੇ ਵਾਟਰ ਰੈਗੂਲੇਸ਼ਨ ਦੇ ਡਾਇਰੈਕਟਰ ਨੇ ਉਹ ਜਾਰੀ ਕਰਦੇ ਰਹੇ ਨੇ, ਤੇ ਹੁਣ ਉਹਨਾਂ ਨੇ ਉਹ ਇੰਡੈਂਟ ਵੀ ਜਾਰੀ ਕਰਤਾ, ਹਰਿਆਣੇ ਵੱਲੋਂ ਜਾਰੀ ਕਰ ਦਿੱਤਾ ਗਿਆ। ਇਹਦਾ ਮਤਲਬ ਬਾਕੀ ਟੈਕਨੀਕਲਟੀ ਜਿਹੜੀ ਹੈ ਉਹ ਸਾਰੀਆਂ ਪੂਰੀਆਂ ਕਰਕੇ ਉਹਨਾਂ ਨੇ ਕਿਹਾ ਕਿ ਉਹ ਪੰਤਾਲੀ ਸੌ ਕਿਊਸਕ ਅਸੀਂ ਪਾਣੀ ਦੇ ਰਹੇ ਹਾਂ। ਪਰ ਪੋਲੀਟੀਕਲ ਲੜਾਈ ਦੇ ਤੌਰ ਦੇ ਉੱਤੇ ਹੁਣ ਚੀਫ ਮਿਨਿਸਟਰ ਕੀ ਕਰਨ, ਅੱਗੇ ਜਾਣਗੇ ਪਿੱਛੇ ਜਾਣਗੇ? ਅੱਜ ਵੀ ਉਹ ਇਹ ਕਹਿੰਦੇ ਸੁਣੇਗੇ ਕਿ ਕੋਈ ਜੱਜਮੈਂਟ ਹੈ ਹੀ ਨਹੀਂ, ਕੋਈ ਫੈਸਲਾ ਹੈ ਹੀ ਨਹੀਂ ਪਾਣੀ ਛੱਡਣਾ, ਨਾ ਹਾਈ ਕੋਰਟ ਨੇ ਕਿਹਾ ਪਾਣੀ ਛੱਡਣਾ ਤੇ ਨਾ ਬਾਕੀ ਨੇ। ਜਿਹੜੀਆਂ ਦਲੀਲਾਂ ਤੁਸੀਂ ਦਿੱਤੀਆਂ ਕਿ ਬੀਬੀਐਮਬੀ ਦਾ ਫੈਸਲਾ ਗਲਤ ਹੈ, ਬੀਬੀਐਮਬੀ ਦੀਆਂ ਮੀਟਿੰਗਾਂ ਗੈਰ ਕਾਨੂੰਨੀ ਨੇ, ਉਹ ਸੱਤ ਦਿਨ ਦੇ ਨੋਟਿਸ ਤੇ ਨਹੀਂ ਬੁਲਾਈਆਂ, ਉਹ ਚਾਰ ਘੰਟੇ ਦੇ ਨੋਟਿਸ ਤੇ ਬੁਲਾਈਆਂ ਨੇ, ਇਹਨਾਂ ਸਾਰੀਆਂ ਗੱਲਾਂ ਨੂੰ ਹਾਈ ਕੋਰਟ ਨੇ ਕੋਈ ਤਵੱਜੋ ਨਹੀਂ ਦਿੱਤੀ। ਇਸੇ ਕਰਕੇ ਜਿਹੜਾ ਦੂਜੇ ਪਾਸੇ ਵੱਡੀਆਂ ਧਿਰਾਂ ਨੇ, B B M B, Haryana, Rajasthan, government of India, ਉਹ ਸਾਰੀਆਂ ਇਕੱਠੀਆਂ ਹੋ ਕੇ ਉਹਨਾਂ ਨੇ ਫੈਸਲਾ ਕੀਤਾ ਪੰਜਾਬ ਦੇ ਖਿਲਾਫ। ਉਹ ਜਿਹੜਾ ਪੰਜਾਬ ਦੇ ਖਿਲਾਫ ਇੱਕ ਫੈਸਲਾ ਹੈ ਤੇ ਇਹਦਾ ਮਤਲਬ ਪਾਣੀ ਜਬਰੀ ਲਿਜਾਣ ਦਾ ਫੈਸਲਾ ਹੈ, ਤੇ ਉਹ ਜਬਰੀ ਲਿਜਾਣ ਦੇ ਫੈਸਲੇ ਨੂੰ ਲਾਗੂ ਕਰਨ ਲਈ ਅੱਗੇ ਆ ਰਹੀਆਂ।
ਪਾਣੀ ਪਹਿਲਾਂ ਹੀ ਬਹੁਤ ਸੈਂਸਿਟਿਵ ਇਸ਼ੂ ਹੈ। ਐਸ ਵਾਈ ਐਲ ਦੇ ਮੁੱਦੇ ਨੂੰ ਲੈ ਕੇ ਪੰਜਾਬ ਦੇ ਵਿੱਚ ਜਿੰਨਾ ਖੂਨ ਖਰਾਬਾ, ਮੋਰਚਾ ਲੱਗਿਆ, ਮੋਰਚੇ ਤੋਂ ਬਾਅਦ ਸਭ ਦੇ ਨਜ਼ਰ ਹੈ, ਸਭ ਨੂੰ ਸਾਹਮਣੇ ਦਿਖਾਈ ਦੇ ਰਿਹਾ। ਔਰ ਦਲੀਲ ਦੀ ਗੱਲ ਜਾਂ ਬਾਕੀ ਗੱਲਾਂ ਅਲੱਗ ਨੇ। ਪੰਜਾਬ ਨੇ ਡਿਮਾਂਡ ਕੀਤੀ ਹੈ ਕਿ ਇਹਨੂੰ B B M B ਦਾ ਪੁਨਰਗਠਨ ਕੀਤਾ ਜਾਣਾ ਚਾਹੀਦਾ। ਤਾਂ ਅੱਜ ਚੀਫ ਮਿਨਿਸਟਰ ਇਹ ਕਹਿੰਦੇ ਨੇ ਕਿ ਸੱਠ ਪਰਸੈਂਟ ਅਸੀਂ ਦਿੰਦੇ ਹਾਂ, ਜਿਹੜਾ ਉਹ ਵਕੀਲ ਵੀ ਕਰਦੇ ਨੇ ਉਹਦੇ ਪੈਸੇ ਵੀ ਸਾਨੂੰ ਦੇਣੇ ਪੈਣਗੇ, ਔਰ ਪਰ ਅਸੀਂ ਹੁਣ ਆਡਿਟ ਕਰਾਵਾਂਗੇ ਕਿ ਕਿਹੜੀ ਗੱਲ ਕਿੱਥੇ ਖਰਚ ਹੋਈ ਤੇ ਉਹ ਆਡਿਟ ਕਰਾ ਕੇ ਅਸੀਂ ਦੇਖਾਂਗੇ ਜੀ ਕੀ ਹੁੰਦਾ। ਕਹਿੰਦੇ ਮੈਨੂੰ ਬਾਰ-ਬਾਰ ਆਉਣਾ ਪਿਆ, ਮੈਂ ਹੋਰ ਜ਼ਰੂਰੀ ਕੰਮ ਜਾਣਾ ਸੀ, ਮੈਂ ਇੱਥੇ ਆਇਆ। ਉੱਥੇ ਕਬਜ਼ਾ ਲੈਣ ਲਈ ਚੀਫ ਮਿਨਿਸਟਰ ਨੂੰ ਇਸ ਤਰੀਕੇ ਨਾਲ ਜਾਣਾ ਪੈਂਦਾ ਹੁੰਦਾ ਕਿਤੇ? ਪਹਿਲਾਂ ਵੀ ਕਈ ਵਾਰ ਇਹ ਗੱਲਾਂ ਹੋ ਚੁੱਕੀਆਂ ਨੇ। ਕਿਸੇ ਸੂਬੇ ਦਾ ਐਜੂਕੇਸ਼ਨ ਮਿਨਿਸਟਰ ਜਾਂ ਕੋਈ ਵੀ ਮਿਨਿਸਟਰ ਬੈਠ ਕੇ ਧਰਨਿਆਂ ਨੂੰ ਪ੍ਰਮੋਟ ਕਰਦਾ ਤੇ ਆ ਕੇ ਉਸ ਤਰੀਕੇ ਦੀ ਗੱਲ ਕਰਦਾ ਕਦੇ ਕਿ ਅਸੀਂ ਐ ਨਹੀਂ ਜਾਣ ਦਿੰਦੇ? ਤਾਂ ਹੁਣ ਖਤਰਾ ਕਿੱਥੇ ਖੜਾ? ਉਹ ਅਡਾਮੈਂਟ ਨੇ B B M B, government of India, Haryana ਤੇ ਬਾਕੀ ਕਿ ਪਾਣੀ ਕੱਢਣਾ ਅਸੀਂ। ਇੱਕ ਪਾਸੇ ਪੰਜਾਬ ਸਰਕਾਰ ਹੈ, ਪੰਜਾਬ ਸਰਕਾਰ ਹੈ ਤੇ ਉਹਦੀ ਪਾਰਟੀ ਪੂਰੀ ਤਰ੍ਹਾਂ ਉਹਦੇ ਨਾਲ ਹੈ ਜਾਂ ਨਹੀਂ? ਪਾਰਟੀ ਕਿਤੇ ਬਹੁਤੀ ਬੋਲਦੀ ਨਜ਼ਰ ਨਹੀਂ ਆ ਰਹੀ। ਜਿਹੜੇ ਬਹੁਤ ਵੋਕਲ ਨੇ, ਅਮਨ ਅਰੋੜਾ ਪਾਰਟੀ ਦੇ ਪ੍ਰੈਜ਼ੀਡੈਂਟ ਸਟੇਟ ਦੇ, ਇਹ ਹਰਜੋਤ ਬੈਂਸ ਦੀ ਬਜਾਏ ਜੇ ਧਰਨਾ ਦੇਣਾ ਸੀ ਤਾਂ ਅਮਨ ਅਰੋੜੇ ਦੀ ਅਗਵਾਈ 'ਚ ਦੇਣਾ ਸੀ, ਪਾਰਟੀ ਦੀ ਪ੍ਰਧਾਨ ਦੀ ਦੀ ਅਗਵਾਈ ਦੇ ਵਿੱਚ। ਹੋਰ ਪਾਰਟੀਆਂ ਦੇ ਵੱਲੋਂ ਪਾਰਟੀ ਨੂੰ ਨਾਲ ਲੈ ਕੇ ਉਹ ਇੱਕ ਅਲੱਗ ਗੱਲ ਹੁੰਦੀ ਹੈ। ਪਰ ਹੁਣ ਜੇਕਰ ਇਹ ਗੱਲ ਇਸ ਲੈਵਲ ਦੇ ਉੱਤੇ ਚੱਲਦੀ ਹੈ ਜਿੱਥੇ ਚੀਫ ਮਿਨਿਸਟਰ ਨੇ ਇਹ ਕਿਹਾ ਕਿ ਅਸੀਂ ਪਾਣੀ ਜਾਣ ਨਹੀਂ ਦਿੰਦੇ, ਨਾਲ ਨਾਲ ਉਹ ਇਹ ਵੀ ਕਹਿੰਦੇ ਨੇ ਕਿੰਨੇ ਕੁ ਦਿਨ ਰਹਿ ਗਏ, ਅੱਠ ਦਸ ਤਾਂ ਦਿਨ ਰਹਿ ਗਏ, ਵੀਹ ਤਰੀਕ ਤਾਂ ਰਾਤ ਨੂੰ ਦੇ ਹੀ ਦਿਆਂਗੇ। ਇਹਦਾ ਮਤਲਬ ਚੀਫ ਮਿਨਿਸਟਰ ਅੱਠ ਦਸ ਦਿਨ ਦੀ ਡੰਗ ਟਪਾਈ ਦੀ ਗੱਲ ਕਰ ਰਹੇ ਨੇ, ਕਿਸੇ ਪ੍ਰਿੰਸੀਪਲ ਦੀ ਗੱਲ, ਕਿਸੇ ਸਿਧਾਂਤ ਦੀ ਗੱਲ, ਪੰਜਾਬ ਤੇ ਵੱਡੇ ਤਰੀਕੇ ਦੇ ਨਾਲ ਇਸ ਮਸਲੇ ਦੇ ਸੋਲੂਸ਼ਨ ਦੀ ਗੱਲ ਉਹਨਾਂ ਕੋਲ ਕੋਈ ਹੈ ਵੀ ਨਹੀਂ ਲੱਗ ਰਹੀ ਤੇ ਉਹ ਗੱਲ ਵੀ ਨਹੀਂ ਕਰ ਰਹੇ ਇਹਦੀ ਜ਼ਿਆਦਾ। ਔਰ ਉੱਥੇ ਬੈਠੇ ਉਹ ਫਰਸਟ੍ਰੇਟ ਹੋ ਕੇ ਕਹਿੰਦੇ ਕੀ, ਨਿਰਾਸ਼ ਹੋ ਕੇ ਕੀ ਕਰਨਾ ਚਾਹੁੰਦੇ ਨੇ? ਉਹ ਇਹ ਕਹਿੰਦੇ ਨੇ ਉਹ ਜਥੇਬੰਦੀਆਂ ਕਿੱਥੇ ਗਈਆਂ, ਕਿਸਾਨ ਜਥੇਬੰਦੀਆਂ ਜਿਹੜੀਆਂ ਆਏ ਦਿਨ ਧਰਨਾ ਲਾਉਣਾ ਚਾਹੁੰਦੀਆਂ ਨੇ, ਉਹ ਬੰਦੇ ਕਿੱਥੇ ਗਏ ਜਿਹੜੇ ਬੁੱਢੇ ਨਾਲੇ ਦੇ ਉੱਤੇ ਲਗਾਤਾਰ ਆ ਕੇ ਉੱਥੇ ਧਰਨੇ ਦਿੰਦੇ ਨੇ ਕਿ ਜੋ ਪਾਣੀ ਸਾਫ਼ ਕਰੋ? ਦਿਖਾਈ ਦਿੰਦਾ ਕੋਈ? ਕਿਸੇ ਦਾ ਬਿਆਨ ਸੁਣਿਆ? ਤੇ ਉੱਥੇ ਜਿਹੜੇ ਚਾਪਲੂਸ ਆਲੇ ਦੁਆਲੇ ਚਾਰ ਇਕੱਠੇ ਹੋਏ ਹੁੰਦੇ ਨੇ ਇੱਕ ਪਾਰਟੀ ਦੇ ਵਰਕਰ, ਉਹ ਕਹਿੰਦੇ ਨੇ ਕਿਤੇ ਨਹੀਂ ਹੈ ਜੀ ਕੋਈ ਪਾਣੀ, ਤਾਂ ਤੁਸੀਂ ਉਹ ਕਰਦੇ ਹੋ ਮਾਨ ਸਾਹਿਬ ਜਿੰਦਾਬਾਦ ਜਿੰਦਾਬਾਦ ਦੇ ਨਾਅਰੇ ਲੱਗਦੇ ਨੇ ਉਹ ਸਾਰੇ ਮਾਹੌਲ ਦੇ ਵਿੱਚ। ਕੀ ਇਹ ਹਕੀਕਤ ਹੈ? ਪੰਜਾਬ ਦਾ ਚੀਫ ਮਿਨਿਸਟਰ ਐਵੇਂ ਬੋਲਦਾ ਹੁੰਦਾ ਬਿਨਾਂ ਤੱਥਾਂ ਤੋਂ, ਬਿਨਾਂ ਗੱਲ ਤੋਂ? ਪਾਣੀ ਦੇ ਮੁੱਦੇ ਤੇ ਕਿੰਨੇ ਡੈਪੂਟੇਸ਼ਨ ਤੁਹਾਨੂੰ ਮਿਲ ਚੁੱਕੇ ਨੇ ਕਿਸਾਨ ਜਥੇਬੰਦੀਆਂ ਦੇ, ਤੁਸੀਂ ਮੀਟਿੰਗ ਤੱਕ ਨਹੀਂ ਦਿੱਤੀ। ਪਾਣੀਆਂ ਦੇ ਸਮੇਤ ਚਾਰ ਹੋਰ ਮੰਗਾਂ ਤੇ ਚੰਡੀਗੜ੍ਹ ਦੇ ਵਿੱਚ ਧਰਨੇ ਦਿੱਤੇ ਜਾ ਚੁੱਕੇ ਨੇ ਇਹ ਤੋਂ ਪਹਿਲਾਂ ਕਿਸਾਨ ਜਥੇਬੰਦੀਆਂ ਵੱਲੋਂ, ਹਰ ਖੇਤ ਨੂੰ ਪਾਣੀ ਤੇ ਹਰ ਘਰ ਨੂੰ ਸਾਫ਼ ਸੁੱਧ ਪਾਣੀ ਤੁਹਾਡੇ ਕੋਲ ਪਹਿਲੀ ਤਰਜੀਹ ਦੇ ਤੌਰ ਤੇ, ਮੰਗ ਪੱਤਰ ਦੇ ਤੌਰ ਤੇ ਨਹੀਂ ਆਏ ਹੋਏ ਲਗਾਤਾਰ ਇਸ ਸਾਰੇ ਮਾਮਲੇ ਦੇ ਵਿੱਚ? ਔਰ ਲਗਾਤਾਰ ਇਹਨਾਂ ਮੁੱਦਿਆਂ ਦੇ ਉੱਤੇ ਜਿਹੜੇ ਲੋਕ ਲੜ ਰਹੇ ਨੇ, ਉਹ ਕਿਹਨਾਂ ਦੀ ਅਗਵਾਈ 'ਚ ਲੜ ਰਹੇ ਨੇ? ਤੁਸੀਂ ਅਸੈਂਬਲੀ ਦੇ ਵਿੱਚ ਮਤਾ ਪਾਸ ਕਰਤਾ ਹੈ ਆਪਣੇ ਕੇਂਦਰੀ ਬੌਸਜ ਦੇ ਮੁਤਾਬਕ, ਕਿਉਂਕਿ ਉਹਨਾਂ ਨੇ ਐਕਟ ਬਣਾਤਾ, ਵਾਟਰ ਚਾਹੇ ਸਟੇਟ ਸਬਜੈਕਟ ਹੈ, ਕਿ ਪਾਣੀ ਹੁਣ ਗੰਧਲਾ ਕਰਨ ਵਾਲਿਆਂ ਨੂੰ ਸਜ਼ਾ ਨਹੀਂ ਹੋਏਗੀ, ਡੀਕ੍ਰਿਮੀਨਲਾਈਜ਼ ਕਰਤਾ। ਤੁਸੀਂ ਪੰਜਾਬ ਦੇ ਲੋਕਾਂ ਦੇ ਹੱਕ 'ਚ ਲਿਆ ਉਹ ਫੈਸਲਾ ਜਾਂ ਕੁਝ ਵਪਾਰੀ, ਕੁਝ ਉਦਯੋਗਪਤੀਆਂ ਦੇ ਹੱਕ 'ਚ ਲਿਆ ਪਾਣੀ ਨੂੰ ਪਲੀਤ ਕਰਕੇ ਲੋਕਾਂ ਨੂੰ ਰੋਗੀ ਬਣਾਉਣ ਦਾ? ਇਹ ਲਾਇਸੈਂਸ ਦਾ ਜਵਾਬ ਤੁਹਾਨੂੰ ਦੇਣਾ ਚਾਹੀਦਾ ਲੋਕਾਂ ਦੇ ਵਿੱਚ। ਤੇ ਇਹ ਤੋਂ ਇਲਾਵਾ ਜੇ ਲੋਕ ਇਲਾਕੇ ਦੇ ਰਲ ਕੇ, ਜੇ ਜੀਰੇ ਫੈਕਟਰੀ ਵਾਲੇ ਰਲ ਕੇ ਆਪਣੇ ਪੰਤਾਲੀ ਪਿੰਡਾਂ ਦੇ ਲੋਕਾਂ ਦੀਆਂ ਜਾਨਾਂ ਬਚਾਉਣਾ ਚਾਹੁੰਦੇ ਨੇ, ਜੇ ਅਖਾੜੇ ਪਿੰਡ ਦੇ ਚੰਗੇ ਚ ਗੱਲ ਚਾਹੁੰਦੇ ਨੇ, ਜੇ ਮੁਸ਼ਕਾਬਾਦ ਦੇ ਲੋਕ ਚਾਹੁੰਦੇ ਨੇ, ਜੇ ਚਮਕੌਰ ਸਾਹਿਬ ਦੀ ਧਰਤੀ ਤੇ ਰੈੱਡ ਕੈਟਾਗਰੀ ਦੀ ਫੈਕਟਰੀ ਲੋਕ ਨਹੀਂ ਲੱਗਣ ਦੇਣਾ ਚਾਹੁੰਦੇ, ਉਹ ਆਪਣੀ ਜ਼ਿੰਦਗੀ ਦੀ ਲੜਾਈ ਲੜ ਰਹੇ ਨੇ, ਤੁਹਾਡੇ ਨਜ਼ਰ 'ਚ ਨਹੀਂ ਆ ਰਹੇ ਸ਼ਾਇਦ। ਜੇ ਮੱਤੇਵਾੜਾ 'ਚ ਜਿਹੜੀਆਂ ਫੈਕਟਰੀਆਂ ਤੁਸੀਂ ਲਾ ਰਹੇ ਸੀ, ਉਹਦੀ ਜੰਗ ਲੋਕਾਂ ਨੇ ਲੜੀ ਹੈ ਕਿ ਤੁਹਾਡੇ ਤੋਂ ਇਨਵਾਇਰਨਮੈਂਟਲ ਐਂਗਲ ਤੋਂ ਕਿਹਾ ਕਿ ਤੁਸੀਂ ਇਹ ਨਹੀਂ ਕਰ ਸਕਦੇ ਔਰ ਨਾ ਕਰੋ, ਫੈਸਲਾ ਬਦਲਵਾਇਆ। ਤੇ ਇਸੇ ਢੰਗ ਦੇ ਨਾਲ ਤੇ ਜਿਹੜੀ ਲੜਾਈ ਪਾਣੀਆਂ ਤੇ ਐਸ ਵਾਈ ਐਲ ਤੇ ਲੜੀ ਗਈ ਹੈ ਇਤਿਹਾਸ ਦੇ ਵਿੱਚ, ਤੁਹਾਡਾ ਕੋਈ ਰੋਲ ਹੋਵੇ ਨਾ ਹੋਵੇ, ਉਹਦੇ ਚ ਪੰਜਾਬ ਦੇ ਕਿਸਾਨਾਂ ਦਾ ਰੋਲ ਜੇਲ੍ਹਾਂ ਜਾਣ ਤੱਕ, ਆਪਣੇ ਬੱਚੇ ਮਰਵਾਉਣ ਤੱਕ, ਬੇਹੱਦ ਵੱਡੇ ਰਿਸਕ ਲੈਣ ਤੱਕ ਹੈ। ਪ੍ਰਧਾਨ ਚੀਫ ਮਿਨਿਸਟਰ ਸਾਹਿਬ, ਇਹਦੇ ਲਈ ਜੇ ਸੱਚੀ ਸੋਝੀ ਆ ਜੇ ਸ਼ਾਮ ਤੱਕ, ਕੱਲ੍ਹ ਤੱਕ, ਤੁਹਾਨੂੰ ਮਾਫੀ ਮੰਗਣੀ ਚਾਹੀਦੀ ਹੈ ਪੰਜਾਬ ਦੇ ਉਹਨਾਂ ਲੋਕਾਂ ਤੋਂ। ਪਾਣੀਆਂ ਤੋਂ ਸ਼ੁਰੂ ਹੋਏ ਮੋਰਚੇ ਤੋਂ ਬਾਅਦ ਹਜ਼ਾਰਾਂ ਲੋਕਾਂ ਦੇ ਮਾਵਾਂ ਦੀਆਂ ਗੋਦਾਂ ਸੁੰਨੀਆਂ ਹੋਈਆਂ ਨੇ। ਕੱਲਾ ਕਹਿਣ ਨਾਲ ਇਹ ਨਹੀਂ ਕਿ ਚੀਚੀ ਤੇ ਖੂਨ ਲਾ ਕੇ ਸ਼ਹੀਦ ਬਣਨ ਵਾਲਾ ਤੁਸੀਂ ਚਾਰ ਪਾਰਟੀ ਦੇ ਬੰਦੇ ਲੈ ਗਏ ਜੀ, ਉੱਥੇ ਚੇਅਰਮੈਨ ਦਾ ਘਿਰਾਓ ਕਰਾਤਾ। ਜੇ ਵਾਕਈ ਕੁਛ ਕਰਨਾ, ਮੂੰਹ ਦਿੱਲੀ ਵੱਲ ਕਰੋ। ਪਾਵਰ ਦਿੱਲੀ 'ਚ ਬੈਠੀ ਹੈ, ਫੈਸਲੇ ਉੱਥੋਂ ਆ ਰਹੇ ਨੇ, ਚਾਹੇ B B M B ਦੇ ਕੰਟਰੋਲ ਦਾ ਫੈਸਲਾ ਹੋਵੇ, ਚਾਹੇ ਹਰਿਆਣੇ ਤੋਂ ਬਿਜਲੀ ਮੰਤਰੀ ਮਨੋਹਰ ਲਾਲ ਖੱਟਰ ਦਾ ਦਿੱਲੀ ਕੇਂਦਰੀ ਮੰਤਰੀ ਹੋਣ ਦੇ ਕਰਕੇ B B M B ਦੇ ਨਾਲ ਰਲ ਕੇ ਪੰਜਾਬ ਦਾ ਪਾਣੀ ਲੁੱਟਣ ਦਾ ਗੱਲ ਹੋਵੇ, ਚਾਹੇ ਪ੍ਰਧਾਨ ਮੰਤਰੀ ਤੇ ਹੋਮ ਮਿਨਿਸਟਰ ਐਡੀਆਂ ਵੱਡੀਆਂ ਗੱਲਾਂ ਦੇ ਬਾਵਜੂਦ, ਬਾਰਡਰ ਤੇ ਟੈਨਸ਼ਨ ਦੇ ਬਾਵਜੂਦ ਤੁਹਾਡੀ ਕੋਈ ਪਰਵਾਹ ਨਾ ਕਰਦੇ ਹੋਣ, ਉਧਰ ਜਾਓ ਧਰਨੇ ਦੇਣ। ਆਹੀ ਧਰਨਾ ਜਿਹੜਾ ਨੰਗਲ ਜਾ ਰਹੇ ਹੋ, ਸਧਾਰਨ ਇੱਕ ਕਿਸਾਨ ਦੀ ਤਰ੍ਹਾਂ ਕਿ ਮੋਗੇ ਤੇ ਪਾਣੀ ਕਹੀ ਨਾਲ ਵੱਢਣਾ ਹੁੰਦਾ ਜਿਵੇਂ ਚੀਫ ਮਿਨਿਸਟਰ ਨੇ ਜਾ ਕੇ, ਉੱਥੋਂ ਰੁਕ ਜਾਏਗਾ ਦਿੱਲੀ ਤੋਂ ਆਰਡਰ ਉੱਥੋਂ ਆਉਣਾ ਹੁੰਦਾ, ਆਰਡਰ ਇੱਥੇ ਨਹੀਂ ਕਿਸੇ ਨੇ ਦੇਣਾ।
ਇਸ ਕਰਕੇ ਇਹ ਸਾਰੇ ਸਵਾਲਾਂ ਨੂੰ ਜੇਕਰ ਤੁਸੀਂ ਨਹੀਂ ਲਓਗੇ, ਫਿਰ ਪੰਜਾਬ ਦੇ ਲੋਕਾਂ ਦੇ ਅੱਖੀਂ ਘੱਟਾ ਪਾ ਰਹੇ ਹੋ ਕਿਸੇ ਨਾ ਕਿਸੇ ਰੂਪ ਦੇ ਵਿੱਚ। ਲੜਾਈ ਪੋਲੀਟੀਕਲ ਹੈ, ਲੜਾਈ ਫੈਡਰਲ ਸਟਰਕਚਰ ਦੀ ਹੈ, ਲੜਾਈ ਕੇਂਦਰ ਰਾਜ ਸੰਬੰਧਾਂ ਦੀ ਹੈ, ਲੜਾਈ ਵਿਧਾਨ ਸਭਾ ਦਾ ਸੈਸ਼ਨ ਬਣਾ ਕੇ ਡੈਮ ਸੇਫਟੀ ਐਕਟ ਦੇ ਮੁਕਾਬਲੇ ਸਟੇਟ ਸਬਜੈਕਟ ਹੋਣ ਦੇ ਨਾਤੇ ਆਪਣਾ ਐਕਟ ਬਣਾਉਣ ਦੀ ਹੈ, ਲੜਾਈ B B M B ਤੇ ਜਿਹੜਾ ਭਾਖੜਾ ਤੇ ਉਹਦੇ ਤੇ ਮੈਨੇਜਮੈਂਟ ਬੋਰਡ ਤੇ ਕੰਟਰੋਲ ਹੈ, ਉਹ ਤੇ ਕੇਂਦਰ ਦੀ ਬਜਾਏ ਸਟੇਟ ਦੇ ਕੰਟਰੋਲ ਦੀ ਹੈ, ਲੜਾਈ ਚੰਡੀਗੜ੍ਹ ਲੈਣ ਦੀ ਹੈ, ਲੜਾਈ ਪੰਜਾਬੀ ਬੋਲਦੇ ਇਲਾਕੇ ਲੈਣ ਦੀ ਹੈ, ਲੜਾਈ ਜੀਐਸਟੀ ਦੇ ਮੁਕਾਬਲੇ ਸਟੇਟਾਂ ਦਾ ਪੈਸੇ ਦਾ ਹੱਕ, ਲੜਾਈ ਜਿਹੜਾ ਤੁਸੀਂ ਵਿਧਾਨ ਸਭਾ ਚ ਪਾਸ ਕਰਤਾ ਏਪੀਐਮਸੀ ਐਕਟ ਉੱਪਰੋਂ ਇੱਕ ਘੁਰਕੀ ਦੇ ਨਾਲ, ਜਿਹਦਾ ਖਮਿਆਜਾ ਭੁਗਤ ਰਹੇ ਹੋ ਕਿ ਅੱਠ ਹਜ਼ਾਰ ਕਰੋੜ ਤੁਹਾਨੂੰ ਨਹੀਂ ਮਿਲ ਰਿਹਾ, ਲੜਾਈ ਉਹਦੀ ਸੀ। ਉੱਥੇ ਖੜਨਾ ਸੀ ਕਿ ਤੁਹਾਡੇ ਕਹੇ ਤੇ ਮੈਂ ਕਿਉਂ ਐਕਟ ਅਮੈਂਡ ਕਰਾਂ ਆਪਦਾ। ਤੁਸੀਂ ਸਰੈਂਡਰ ਕੀਤਾ ਉਹਨਾਂ ਸਾਰੀਆਂ ਗੱਲਾਂ ਦੇ ਉੱਤੇ। ਇਹ ਜਿਹੜਾ ਸਰੈਂਡਰ ਹੈ, ਇਹ ਦਮਦਾਰ ਲੋਕਾਂ ਦੀ ਲੀਡਰਸ਼ਿਪ ਦਾ ਲਖਾਇਕ ਨਹੀਂ ਹੁੰਦਾ। ਪੰਜਾਬ ਨੂੰ ਜਿਸ ਲੈਵਲ ਦੀ ਲੀਡਰਸ਼ਿਪ ਲੋੜੀਂਦੀ ਹੈ, ਚੁਸਤ ਚਲਾਕੀਆਂ, ਡੰਗ ਟਪਾਊ ਲੀਡਰਸ਼ਿਪ ਨਹੀਂ ਚਾਹੀਦੀ। ਸਟ੍ਰੈਟਜੀਕਲੀ, ਰਣਨੀਤਿਕ ਤੌਰ ਦੇ ਉੱਤੇ ਇੱਕ ਵੱਡੇ ਭਵਿੱਖ ਨੂੰ ਦੇਖਦੀ ਹੋਈ, ਚਿਤਵਦੀ ਹੋਈ ਲੀਡਰਸ਼ਿਪ, ਜਿਹੜੀ ਇਕੱਲੀ ਅਗਲੇ ਸਾਰੀ ਸਰਕਾਰ ਬਣਨੀ ਹੈ, ਵੋਟ ਲੈਣੀ ਹੈ, ਨਹੀਂ ਲੈਣੀ, ਇਕੱਲੀ ਇੱਥੇ ਤੱਕ ਮਹਿਦੂਦ ਨਾ ਹੋਵੇ ਤੇ ਲੋਕਾਂ ਦੀ ਲੜਾਈ ਉਸ ਢੰਗ ਦੇ ਨਾਲ ਕੀਤੀ ਜਾਏ। ਜੇ ਤੁਸੀਂ ਕਰ ਸਕੋ ਤਾਂ ਬਹੁਤ ਬਿਹਤਰ ਹੈ, ਨਹੀਂ ਤੁਹਾਡੀ ਮਰਜ਼ੀ, ਪੰਜਾਬ ਦੇ ਲੋਕ ਆਪਣੇ ਆਪ ਦੇਖਣਗੇ। ਜਿਹੋ ਜਿਹਾ ਜੰਗ ਦੇ ਬਾਰੇ ਮਾਹੌਲ ਸੀ ਪੰਜਾਬ ਦੇ ਲੋਕਾਂ ਦਾ, ਸ਼ਾਇਦ ਤੁਹਾਡੀ ਸਮਝ ਚ ਆ ਗਿਆ ਹੋਣਾ ਫੀਡਬੈਕ ਜੇ ਤੁਹਾਡੇ ਕੋਲ ਓਰੀਜਨਲ ਆਉਂਦੀ ਹੋਵੇ। ਤੇ ਤੁਸੀਂ ਡਰੋਨ ਖਰੀਦਦੇ ਹੋ ਤੇ ਡਰੋਨ ਔਰ ਬਾਰਡਰ ਦੇ ਉੱਤੇ ਉਹਨਾਂ ਦੀ ਸੇਵਾ 'ਚ ਲੱਗੇ ਹੋ ਜਿਹਨਾਂ ਨੇ ਪੰਜਾਹ ਕਿਲੋਮੀਟਰ ਪਹਿਲਾਂ ਹੀ ਬੀਐਸਐਫ ਨੇ ਤੁਹਾਡਾ ਬਾਰਡਰ ਹਾਸਲ ਕਰ ਲਿਆ, ਬਾਰਡਰ ਤੋਂ ਲੈ ਕੇ ਤੁਹਾਡਾ ਸਥਾਨ। ਇਹ ਤੇ ਜਿਹੜੀ ਪੋਲੀਟੀਕਲ ਲੜਾਈ ਲੜਨੀ ਹੈ, ਉਹ ਨਹੀਂ ਲੜ ਰਹੇ ਉਸ ਲੈਵਲ ਦੇ ਉੱਤੇ। ਪੰਜਾਬ ਨੂੰ ਲੋੜ ਹੈ ਯੂਨਾਈਟਿਡ ਲੈਵਲ ਤੇ ਇਕਜੁੱਟ ਹੋ ਕੇ ਹਰ ਪਾਰਟੀ ਨੂੰ, ਹਰ ਜਥੇਬੰਦੀ ਨੂੰ ਪੰਜਾਬ ਦੇ ਨਾਲ ਹੋ ਰਹੀ ਬੇਇਨਸਾਫੀ ਦੇ ਖਿਲਾਫ ਖੜਨ ਦੀ, ਪਰ ਉਹਦੇ 'ਚ ਬੜੀ ਸਾਫ਼ ਗੋਈ ਨਾਲ ਇੱਕ ਦ੍ਰਿੜਤਾ ਵਾਲੀ ਲੀਡਰਸ਼ਿਪ ਦੀ ਗੱਲ ਹੈ। ਪਹਿਲਾਂ ਕਲੈਰਿਟੀ ਆਫ ਥਾਟ ਹੋਣਾ ਚਾਹੀਦਾ ਕਿ ਲੜਾਈ ਛੋਟੀ ਨਹੀਂ ਹੈ, ਲੰਮੀ ਲੜਾਈ ਹੈ, ਔਰ ਉਹਦੇ ਲਈ ਤੁਹਾਡੀ ਤਿਆਰੀ ਹੋਵੇ ਤਾਂ ਚੰਗੀ ਹੈ। ਹੋਰ ਆਲ ਪਾਰਟੀ ਮੀਟਿੰਗ ਬੁਲਾ ਲਓ ਤੇ ਇੱਕ ਸੰਵਿਧਾਨ ਜਿਹੜੀ ਵਿਧਾਨ ਸਭਾ ਦਾ ਇੱਕ ਹੋਰ ਸੈਸ਼ਨ ਬੁਲਾ ਲਓ, ਥੋੜੀ ਜਿਹੀ ਇਕਜੁੱਟਤਾ ਪ੍ਰਗਟ ਕਰ ਲਓ। ਉੱਥੇ ਵੀ ਠਿੱਬੀਆਂ ਨਾ ਇੱਕ ਦੂਜੇ ਨੂੰ ਲਾਓ ਤੇ ਠਿੱਬੀਆਂ ਲਾਉਣ ਦੀ ਬਜਾਏ ਪਹਿਲਾਂ ਸਾਰਿਆਂ ਨੂੰ ਇਕੱਠੇ ਕਰ ਲਓ। ਇੱਕ ਦੂਜੇ ਤੋਂ ਉੱਚਾ ਉੱਠਣ ਦੀ ਜਿਹੜੀ ਬਿਮਾਰੀ ਹੈ ਨਾ ਕਿ ਕੋਈ ਨਹੀਂ ਕੁਝ ਕਰਦਾ, ਉਹ ਧਰਨੇ ਲਾਉਂਦੇ ਨੇ, ਫਲਾਨੇ ਦਾ ਨਹੀਂ ਕਰਦੇ, ਫਲਾਨੇ ਦਾ ਨਹੀਂ ਕਰਦੇ। ਤੁਹਾਡੇ ਕੋਲ ਨਵਾਂ ਟ੍ਰੈਂਡ ਕੀ ਹੈ? ਤੁਸੀਂ ਧਰਨਾ ਹੀ ਲਾ ਰਹੇ ਹੋ ਸਰਕਾਰ ਹੁੰਦੇ ਹੋਏ। ਹਰਾ ਪੈਨ ਜਿੱਧਰ ਚੱਲੂਗਾ, ਤੁਸੀਂ ਤਾਂ ਇਹ ਕਹਿੰਦੇ ਹੋ ਹਰਾ ਪੈਨ ਕੁਝ ਨਹੀਂ ਕਰਦਾ ਧਰਨੇ ਤੋਂ ਬਿਨਾਂ। ਫਿਰ ਹੁਣ ਧਰਨਾ ਕਿੰਨਾ ਅਹਿਮ ਹੈ ਮਨੁੱਖੀ ਜ਼ਿੰਦਗੀ 'ਚ, ਇਹਦੇ ਬਾਰੇ ਅਹਿਸਾਸ ਕਰੋ। ਇਹ ਚੁਟਕਲਿਆਂ 'ਚ ਉਡਾਉਣ ਵਾਲੀ ਚੀਜ਼ ਨਹੀਂ ਹੈ, ਇਹ ਮਨੁੱਖ ਦੇ ਜਜ਼ਬੇ ਦੀ ਰਿਪਰੈਜ਼ੈਂਟੇਸ਼ਨ ਕਰਦੀ ਚੀਜ਼ ਹੈ। ਇਸ ਕਰਕੇ ਇਹ ਦੇਖੋ, ਦੇਖੋਗੇ ਚੰਗਾ ਰਹੂਗਾ, ਨਹੀਂ ਤਾਂ ਇਤਿਹਾਸ ਹਰ ਸ਼ਖਸੀਅਤ ਦਾ, ਹਰ ਗੌਰਮੈਂਟਾਂ ਦਾ ਫੈਸਲਾ ਕਰਦਾ। ਅੱਜ ਲਈ ਇੰਨਾ ਹੀ। ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।